ਬਹੁਤ ਵਧੀਆ ਜੀ। ਅੱਜ ਦਾ ਮੈਚ ਦੀ ਬੜੀਆਂ ਉਮੀਦਾਂ ਸਾਰਿਆਂ ਨੂੰ, ਜਿੱਦਾਂ ਸਾਰਾ ਹਿੰਦੁਸਤਾਨ ਹੀ ਅੱਜ ਦੀਆਂ ਨਜ਼ਰਾਂ ਲਗਾ ਕੇ ਬੈਠਾ ਹੋਇਆ ਅਤੇ ਉੱਦਾਂ ਅਸੀਂ ਵੀ ਪੂਰੀ ਨਜ਼ਰਾਂ ਲਗਾ ਕੇ ਬੈਠੇ ਕਿ ਜਦੋਂ ਸ਼ਾਮ ਨੂੰ ਮੈਚ ਸ਼ੁਰੂ ਹੋਏਗਾ ਔਰ ਪੂਰਾ ਉਹਦਾ ਮਜ਼ਾ ਲਵਾਂਗੇ ਔਰ ਹੋਪ ਕਿ ਇੰਡੀਆ ਬਹੁਤ ਜਿੱਦਾਂ ਹਰ ਵਰਲਡ ਕੱਪ ਜਿੱਤਦਾ, ਇਸ 'ਚ ਵੀ ਜਿੱਤੇਗਾ ਜੀ।
ਤੇ ਕੀ ਕਰ ਚਾਹੁੰਦੇ ਜੇ ਤੁਸੀਂ, ਜੇ ਇੰਡੀਆ ਟਾਸ ਜਿੱਤਦਾ, ਪਹਿਲਾਂ ਬੋਲਿੰਗ ਕਰੇ ਜਾਂ ਬੈਟਿੰਗ ਕਰੇ? ਕਿਸ ਤਰ੍ਹਾਂ ਦੀ ਪਿੱਚ ਹੈ ਸ਼੍ਰੀਲੰਕਾ ਦੀ?
ਦੇਖੋ, T20 'ਚ ਬਹੁਤ ਜ਼ਿਆਦਾ ਫਰਕ ਨਹੀਂ ਪੈਂਦਾ ਪਿੱਚ ਨਾਲ, ਪਰ ਮੈਂ ਸੋਚਦਾ ਵੀ ਅਗਰ ਇੰਡੀਆ ਟੋਸ ਜਿੱਤਦਾ ਹੈ ਤਾਂ ਉਹ ਪਹਿਲਾਂ ਬੈਟਿੰਗ ਕਰੇਗਾ ਜੀ, ਕਿਉਂਕਿ ਪ੍ਰੈਸ਼ਰ ਗੇਮ ਹੈ ਥੋੜ੍ਹੀ ਜਿਹੀ ਇੰਡੀਆ ਪਾਕਿਸਤਾਨ ਦੀ, ਜਿੱਦਾਂ ਤੁਹਾਨੂੰ ਪਤਾ ਹਰ ਮੈਚ 'ਚ ਹੁੰਦਾ। ਅਤੇ ਮੇਰੇ ਖਿਆਲ ਨਾਲ ਜਿਹੜੀ ਟੀਮ ਵੀ ਟੋਸ ਜਿੱਤੀ ਉਹ ਪਹਿਲਾਂ ਬੈਟਿੰਗ ਕਰੇਗੀ, ਕਿਉਂਕਿ ਬਾਅਦ ਦੇ ਵਿੱਚ ਰਨ ਬਣਾਉਣਾ ਪ੍ਰੈਸ਼ਰ ਗੇਮ ਕਰਕੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਬਾਕੀ ਬਹੁਤ ਜ਼ਿਆਦਾ ਫਰਕ ਨਹੀਂ ਪਏਗਾ। ਔਰ ਜਿੱਥੋਂ ਤੱਕ ਇੰਡੀਆ ਸ਼੍ਰੀਲੰਕਾ ਦੀ ਵਿਕਟਾਂ, ਉਹ ਵੀ ਸਿਮਲਰ ਟੂ ਇੰਡੀਆ ਹੀ, ਜਿੱਦਾਂ ਇੰਡੀਆ ਦੀਆਂ ਵਿਕਟਾਂ ਸੇਮ ਹੀ ਹੁੰਦੀਆਂ ਅਤੇ ਵਿਕਟਾਂ ਨਾਲ ਕੋਈ ਇੱਦਾਂ ਦਾ ਨਹੀਂ ਕਿ ਬਹੁਤ ਫਰਕ ਪੈਣ ਵਾਲਾ, ਇਕੁਅਲ ਹੀ ਰਹੇਗਾ ਜੀ।
ਪਾਕਿਸਤਾਨ ਦਾ ਇੱਕ ਸਪਿਨਰ ਬੜੇ ਚਰਚਾ 'ਚ ਹੈ ਤੇ ਪਾਕਿਸਤਾਨ ਕੋਲ ਇਸ ਵਾਰ ਸਪਿਨਰ ਵੀ ਬਹੁਤ ਵਧੀਆ ਨੇ, ਤੇ ਕੀ ਲੱਗਦਾ ਵਾ ਤੁਹਾਨੂੰ ਕਿ ਉਹ ਸਪਿਨਰ ਦਾ ਕੋਈ ਫਰਕ ਪਏਗਾ? ਕਿਉਂਕਿ ਸੂਰਿਆ ਕੁਮਾਰ ਯਾਦਵ ਜੋ ਆਪਣੇ ਕਪਤਾਨ ਨੇ, ਉਹਨਾਂ ਵੱਲੋਂ ਉਹਨਾਂ ਦੇ ਐਕਸ਼ਨ ਦੇ ਵਿੱਚ ਬੈਟਸਮੈਨਾਂ ਨੂੰ ਪ੍ਰੈਕਟਿਸ ਕਰਾਈ ਗਈ ਹੈ।
ਨਹੀਂ, ਮੈਨੂੰ ਨਹੀਂ ਲੱਗਦਾ ਜੀ ਕੋਈ ਇੱਦਾਂ ਦਾ ਫਰਕ ਪਏਗਾ, ਕਿਉਂਕਿ ਉਸ ਲੈਵਲ 'ਤੇ ਜਿਹੜੇ ਪਲੇਅਰ ਖੇਡਦੇ ਉਹਨਾਂ ਨੇ ਇੱਕ ਦੋ ਵਾਰੀ ਆਲਰੇਡੀ ਉਹਨੂੰ ਬੋਲਿੰਗ ਕਰਦੇ ਦੇਖ ਲਿਆ, ਉਹਨੂੰ ਪਤਾ ਉਹ ਬੋਲ ਕਰਨ ਲੱਗਾ ਰੁਕ ਕੇ ਬੋਲ ਕਰਦਾ। ਬੈਟਸਮੈਨ ਵੀ ਉਸ ਹਿਸਾਬ ਨਾਲ ਆਪਣਾ ਪਲਾਨ ਕਰ ਲੈਂਦੇ ਵੀ ਉਹ ਇਹਨੇ ਜਦੋਂ ਬੋਲ ਪਾਉਣੀ, ਉਹ ਓਵਰ 'ਚ ਇੱਕ ਦੋ ਬੋਲਾਂ ਇੱਦਾਂ ਰੁਕ ਕੇ ਪਾਉਂਦਾ ਔਰ ਬੈਟਸਮੈਨ ਉਸ ਲਈ ਤਿਆਰ ਹੀ ਹੁੰਦਾ ਕਿ ਉਹ ਵੀ ਆਪਣੀ ਬੈਟ ਸਪੀਡ ਥੋੜ੍ਹੀ ਸਲੋਅ ਕਰਕੇ ਆਏਗਾ ਜਾਂ ਲੇਟ ਖੇਲੇਗਾ, ਐਡਜਸਟ ਹੋਏਗਾ। ਮੈਨੂੰ ਲੱਗਦਾ ਨਹੀਂ ਉਹਨਾਂ ਕੋਈ ਇੰਨਾ ਇਫੈਕਟ ਪੈਣ ਵਾਲਾ ਜੀ।
ਅਭਿਸ਼ੇਕ ਸ਼ਰਮਾ ਖੇਲਣਗੇ? ਪਿਛਲਾ ਮੈਚ ਮਿਸ ਕੀਤਾ, ਤਬੀਅਤ ਠੀਕ ਨਹੀਂ ਸੀ। ਕੀ ਤੁਸੀਂ ਚਾਹੁੰਦੇ ਜੇ ਕਿ ਅੱਜ ਉਹਦੀ ਤਬੀਅਤ ਠੀਕ ਹੋਵੇ ਤੇ ਅੱਜ ਦਾ ਮੈਚ ਖੇਲ ਸਕਣ?
ਹਾਂ, ਜਿੱਥੋਂ ਤੱਕ ਮੇਰੀ ਨਿਊਜ਼ ਹੈ ਜੀ, ਮੈਨੂੰ ਜਿੱਥੋਂ ਤੱਕ ਪਤਾ ਲੱਗਾ ਕਿ ਉਹ ਠੀਕ ਹੋ ਗਿਆ ਤਾਂ ਅੱਜ ਦਾ ਇਹ ਮੈਚ ਖੇਲ ਰਿਹਾ। ਇਹ ਬਹੁਤ ਵਧੀਆ, ਕਿਉਂਕਿ ਸਪੈਸ਼ਲੀ ਅਭਿਸ਼ੇਕ ਸ਼ਰਮਾ ਇਸ ਟਾਈਮ ਬਹੁਤ ਅੱਛੀ ਫੋਰਮ 'ਚ ਆ ਔਰ ਦੂਸਰਾ ਜਿੱਦਾਂ ਉਹ ਜਾ ਕੇ ਅਟੈਕ ਕਰਦਾ ਬੋਲਰ 'ਤੇ, ਉਹ ਮਤਲਬ ਇੱਕ ਖੌਫ ਪੈਦਾ ਕਰਦਾ ਉਹਨਾਂ ਦੇ ਔਰ ਜਿਹੜੇ ਇੰਡੀਅਨ ਟੀਮ ਦੇ ਬਾਕੀ ਬੈਟਸਮੈਨ ਹੁੰਦੇ ਉਹਨਾਂ ਲਈ ਬਹੁਤ ਵਧੀਆ ਇੱਕ ਪਲੇਟਫਾਰਮ ਬਣ ਜਾਂਦਾ ਵੀ ਉਹ ਅਭਿਸ਼ੇਕ ਸ਼ਰਮਾ ਇੰਨਾ ਵਧੀਆ ਸ਼ੁਰੂ 'ਚ 5-6 ਓਵਰਾਂ 'ਚ ਰਨ ਬਣਾ ਦਿੰਦਾ ਜੀ।
ਪਾਕਿਸਤਾਨ ਦੇ ਕਪਤਾਨ ਦਾ ਵੱਲੋਂ ਵੀ ਕਹਿਣਾ ਹੈ ਕਿ ਅਭਿਸ਼ੇਕ ਸ਼ਰਮਾ ਬੜਾ ਵਧੀਆ ਪਲੇਅਰ ਆ ਤੇ ਪਰ ਉਹਨਾਂ ਦੀ ਕੋਸ਼ਿਸ਼ ਵੀ ਹੈਗੀ ਉਹਨਾਂ ਨੂੰ ਛੇਤੀ ਤੋਂ ਛੇਤੀ ਫੜਨ ਦੀ। ਤੁਸੀਂ ਟੀਮ ਦਾ ਹਿੱਸਾ ਰਹੇ ਜੇ, ਤੁਸੀਂ ਇੰਡੀਆ ਟੀਮ ਦੇ ਵਿੱਚ ਖੇਡੇ ਜੇ, ਕੀ ਇਸ ਤਰ੍ਹਾਂ ਦੀ ਪਲੈਨਿੰਗ ਸਾਰੀਆਂ ਟੀਮਾਂ ਵੱਲੋਂ ਕੀਤੀ ਜਾਂਦੀ ਹੈ ਕਿ ਜਿਹੜਾ ਤਗੜਾ ਬੈਟ ਆ ਜਾਂ ਬੋਲਰ ਆ, ਉਹਨੂੰ ਕਿਸ ਤਰ੍ਹਾਂ ਖੇਡਣਾ ਹੈ?
ਦੇਖੋ, ਇੰਡੀਆ ਟੀਮ ਦੇ ਤਾਂ ਸਾਰੇ ਬੈਟਸਮੈਨ ਬਹੁਤ ਤਕੜੇ ਆ। ਮੈਨੂੰ ਤਾਂ ਲੱਗਦਾ ਨਹੀਂ ਵੀ ਇੱਕ ਇਕੱਲੀ ਤੁਸੀਂ ਅਸੀਂ ਅਭਿਸ਼ੇਕ ਸ਼ਰਮਾ 'ਤੇ ਲਗਾ ਕੇ ਸੋਚ ਲਈਏ, ਸਾਰੇ ਬੈਟਸਮੈਨ ਹੀ ਅੱਛੇ ਆ ਔਰ ਇੰਨੀ ਪਲਾਨਿੰਗ T20 'ਚ ਕੋਈ ਕਾਮਯਾਬ ਨਹੀਂ ਹੁੰਦੀ। ਜਿਹੜੀ T20 ਆ, ਇਹਨੂੰ ਅਗਰ ਪੰਜਾਬੀ 'ਚ ਕਿਹਾ ਜਾਏ ਕਿ ਇੱਕ ਦੜੇ ਵਾਲੀ ਗੇਮ ਹੁੰਦੀ ਹੈ, ਇਹਦੇ ਵਿੱਚ ਬਹੁਤ ਜ਼ਿਆਦਾ ਤੁਸੀਂ ਪਲਾਨਿੰਗ ਕਰ ਹੀ ਨਹੀਂ ਸਕਦੇ ਜੀ।
ਤੇ ਕੀ ਅੱਜ ਉਮੀਦ ਕਰ ਸਕਦੇ ਹਾਂ ਇੰਡੀਆ ਦੀ ਟੀਮ ਕੋਲ ਕਿ 8-1 ਹੋਏਗਾ?
ਬਿਲਕੁਲ ਜੀ, ਬਿਲਕੁਲ। ਅਸੀਂ ਉਮੀਦ ਕਰਕੇ ਬੈਠੇ ਹਾਂ, ਜਿੱਦਾਂ ਪੂਰਾ ਹਿੰਦੁਸਤਾਨ ਉਮੀਦ ਕਰਕੇ ਬੈਠਾ ਔਰ ਹਰ ਹਰ ਵਰਲਡ ਕੱਪ 'ਚ ਅਸੀਂ ਉਹਨਾਂ ਨੂੰ ਹਰਾਇਆ, ਇਹਦੇ ਵਿੱਚ ਵੀ ਅਸੀਂ ਪੂਰੀ ਉਮੀਦ ਕਰਦੇ ਹਾਂ ਕਿ ਅੱਜ ਵੀ ਇੰਡੀਆ ਸਾਨੂੰ ਜਿੱਤ ਕੇ ਦੇਵੇਗਾ।
ਤੁਸੀਂ ਵੀ ਪਾਕਿਸਤਾਨ ਦੇ ਖਿਲਾਫ ਖੇਡੇ ਸੀ, ਤੁਸੀਂ ਉਹ ਮਾਹੌਲ ਸਾਰਾ ਜਾਣਦੇ ਜੀ। ਕਿਸ ਤਰ੍ਹਾਂ ਦਾ ਜਿੱਤ ਤੋਂ ਬਾਅਦ ਡਰੈਸਿੰਗ ਰੂਮ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ?
ਦੇਖੋ, ਉਸ ਟਾਈਮ 'ਤੇ ਜ਼ਿਆਦਾ ਥੋੜ੍ਹਾ ਪ੍ਰੈਸ਼ਰ ਹੁੰਦਾ ਸੀ। ਉਸ ਟਾਈਮ ਵੀ ਮਤਲਬ ਬੜਾ ਅੱਛਾ ਲੱਗਦਾ ਸੀ, ਇੱਕ ਐਕਸਾਈਟਮੈਂਟ ਬੜੀ ਹੁੰਦੀ ਸੀ। ਉਹ ਮੈਚ ਜਿੱਤਣ ਤੋਂ ਬਾਅਦ ਆ ਡਰੈਸਿੰਗ ਰੂਮ ਦੇ ਵਿੱਚ ਅਸੀਂ ਸੈਲੀਬ੍ਰੇਟ ਕਰਦੇ ਸਾਂ ਔਰ ਹੁਣ ਵਾਲੇ ਬੱਚੇ ਵੀ ਅੱਛਾ ਦੇਖ ਕੇ ਲੱਗਦਾ ਉਹਨਾਂ ਨੂੰ, ਜੋ TV 'ਤੇ ਦੇਖੀ ਦਾ ਬੜਾ ਅੱਛਾ ਲੱਗਦਾ ਕਿ ਬੱਚੇ ਜਿਹੜੇ, ਔਰ ਇਹ ਸਾਰਾ ਕ੍ਰੈਡਿਟ ਜਿਹੜਾ ਸ਼ੇਅਰ ਹੈ BCCI ਨੂੰ ਜਾਂਦਾ ਜੀ। ਉਹਨੇ ਇੰਨਾ ਵਧੀਆ ਹਿੰਦੁਸਤਾਨ 'ਚ ਸੈਟਅਪ ਕਰ ਰੱਖਿਆ ਕਿ ਦੇਖੋ, ਡੇ ਬਾਏ ਡੇ ਟੀਮ ਸਾਡੀ ਇੰਪਰੂਵ ਕਰਦੀ ਜਾ ਰਹੀ ਜੀ ਅੱਗੇ।